ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਸਭ ਤੋਂ ਪਹਿਲਾਂ ਤਾਂ ਜੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। ਗਰਮੀ ਬਹੁਤ ਜ਼ਿਆਦਾ, ਪਰ ਕਿਆ ਕਰੀਏ, ਘਰ ਦੇ ਕਹਿੰਦੇ ਕੁਛ ਖਾਣ ਨੂੰ ਬਣਾਓ। ਊਂ ਬਿਮਾਰ ਫਿਰਦੇ ਆ ਸਾਰੇ, ਬਟ ਪਤਾ ਕੀ ਗੱਲ ਹੋ ਜਾਂਦੀ ਆ, ਇੰਨਾ ਟਾਈਮ ਬਿਮਾਰ ਰਹਿ ਕੇ ਨਾ ਬਾਅਦ ਚ ਕੁਛ ਜੀ ਕਰਦਾ ਖਾਣ ਦਾ। ਫਿਰ ਮੈਂ ਪਹਿਲਾਂ ਇਹ ਕਹਿੰਦੇ ਕੁਛ ਮੰਗਾ ਲੈਂਦੇ, ਆਰਡਰ ਕਰ ਲੈਂਦੇ। ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਰੁਕ ਜਾਓ, ਬਾਹਰ ਤੇ ਨਾ ਮੰਗਾਓ, ਕਿਉਂਕਿ ਪਤਾ ਨਹੀਂ ਕਿੱਦਾਂ ਦਾ ਬਣਿਆ ਹੋਣਾ, ਤੁਸੀਂ ਫੇਰ ਬਿਮਾਰ ਹੋ ਜਾਣਾ। ਮੈਂ ਘਰ ਹੀ ਬਣਾਉਣੀ ਆ ਕੁਛ ਹਾਈਜੀਨਿਕ ਹੋਣਾ, ਬਾਹਰ ਤੋਂ ਜੋ ਵੀ ਆਊਗਾ ਕੁਛ ਵੀ ਪਤਾ ਨਹੀਂ ਹੁਣ, ਕਿਉਂਕਿ ਹਾਲੇ ਜਦ ਸਰੀਰ ਠੀਕ ਨਹੀਂ ਹੈ, ਜਦ ਬਿਲਕੁਲ ਸਹੀ ਹੋ ਗਏ ਫਿਰ ਆਪਾਂ ਖਾ ਲਈਏ, ਫਿਰ ਕੋਈ ਇਸ਼ੂ ਨਹੀਂ ਹੈਗਾ। ਸੋ ਇਸ ਕਰਕੇ ਆ ਜਾਓ ਜੀ ਮੇਰੀ ਰਸੋਈ ਘਰ ਦੇ ਵਿੱਚ, ਬਣਾਉਂਦੇ ਆ ਕੁਝ ਇੰਟਰਸਟਿੰਗ ਜਿਹਾ, ਜਿਹੜੇ ਤੁਹਾਡੇ ਮੂੰਹ 'ਚ ਪਾਣੀ ਆ ਜੂ, ਐਂ ਕਰਕੇ ਖਾਓਗੇ ਤੁਸੀਂ ਵੀ ਸਾਰੇ ਜਾਣੇ। ਸੋ ਗਲਤੀ ਫਲਤੀ ਮਾਫ ਕਰਿਓ, ਵੱਡਿਆਂ ਦਾ ਮੈਂ ਸਤਿਕਾਰ ਕਰਦੀ ਹਾਂ, ਛੋਟਿਆਂ ਨਾਲ ਮੈਂ ਪਿਆਰ ਕਰਦੀ ਹਾਂ। ਠੀਕ ਹੈ ਜੀ, ਫਿਰ ਓਕੇ ਕਰਦੇ ਹਾਂ ਜੀ ਫਿਰ ਵਲੌਗਿੰਗ ਦੀ starting. Let's start the recipe. ਕੀ ਕਰਨਾ ਭਾਈ, ਇੱਕ ਬਾਉਲ ਲੈ ਲਓ, ਉਸ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਜੀ ਆਪਣਾ ਘਰ ਦਾ ਦਹੀਂ ਹੈਗਾ ਤਾਂ ਵਧੀਆ, ਨਹੀਂ ਫਿਰ ਤੁਸੀਂ ਮੁੱਲ ਵੀ ਲੈ ਕੇ ਆ ਸਕਦੇ ਹੋ, ਉਹ ਵੀ ਵਧੀਆ ਹੁੰਦਾ ਵੈਸੇ ਤਾਂ। ਠੀਕ, ਕੱਢਾਂਗੇ ਜੀ ਇਹਨੂੰ ਇੱਕ ਪਾਸੇ। ਤੁਹਾਨੂੰ ਪਤਾ ਖਾਣ ਵਾਲੇ ਬੰਦੇ ਵੀ ਜ਼ਿਆਦਾ, ਫਿਰ ਆਪਾਂ ਨੇ ਦਿਖਾ ਕੇ ਚੀਜ਼ ਖਾਧੀ ਤਾਂ ਕਹਿੰਦੇ ਕੀ ਖਾਧੀ। ਪੈ ਗਿਆ ਇਹਦੇ ਵਿੱਚ। ਹੁਣ ਆਪਾਂ ਪਾਵਾਂਗੇ ਜੀ ਫਰੈਸ਼ ਕਰੀਮ ਅਮੂਲ ਵਾਲਿਆਂ ਦੀ, ਇਹ ਤੁਹਾਡੀ ਮਰਜ਼ੀ ਆ। ਘਰ ਦੇ ਵਿੱਚ ਦੁੱਧ ਤੋਂ ਵੀ ਆ ਜਾਂਦੀ ਹੈ ਕਰੀਮ, ਉਹ ਵੀ ਆਪਾਂ ਯੂਜ਼ ਕਰ ਸਕਦੇ ਹਾਂ। ਸੋ ਤੁਸੀਂ ਵਿਸ਼ ਹੈ ਤੁਹਾਡੀ। ਇਹ ਆਪਾਂ ਕਰਾਂਗੇ ਜੀ ਸਾਰੀ ਯੂਜ਼। ਠੀਕ, ਹੁਣ ਕਰਾਂਗੇ ਜੀ ਆਪਾਂ ਚਮਚੇ ਨਾਲ ਇਹਨੂੰ ਮਿਕਸ, ਤਾਂ ਕਿ ਇਹ ਚੀਜ਼ਾਂ ਕਰੀਮੀ ਹੋ ਜਾਣ। ਠੀਕ, ਹੁਣ ਪਾਵਾਂਗੇ ਜੀ ਇਹਦੇ ਵਿੱਚ ਹੁਣ ਥੋੜੇ ਜਿਹੇ ਇੰਗਰੀਡੀਐਂਟਸ। ਇੰਗਰੀਡੀਐਂਟਸ ਦਾ ਮਤਲਬ ਇਦਾਂ ਹੈ, ਨਮਕ ਟੇਸਟ ਅਕੋਰਡਿੰਗ, ਠੀਕ ਹੈ। ਥੋੜੀ ਜਿਹੀ ਹਲਦੀ ਪਾਵਾਂਗੇ ਜੀ ਇਹਦੇ ਵਿੱਚ। ਤੇ ਬਾਕੀ ਆਪਾਂ ਕੋਲ ਹੈਗਾ ਜੀ ਕੀ ਕਿਚਨ ਕਿੰਗ ਮਸਾਲਾ, ਤੇ ਹੈਗਾ ਹੈ ਜੀ ਆਪਣੇ ਕੋਲ ਇੱਕ ਮੈਗੀ ਮਸਾਲਾ, ਇਹ ਪਾਵਾਂਗੇ ਇਹਦੇ ਵਿੱਚ। ਇਹ ਆਪਸ਼ਨਲ ਹੈ ਜੀ, ਪਾਉਣਾ ਚਾਹੁੰਦੇ ਤਾਂ ਪਾਓ, ਨਹੀਂ ਪਾਉਣਾ ਚਾਹੁੰਦੇ ਤਾਂ ਵੀ ਤੁਹਾਡੀ ਮਰਜ਼ੀ ਆ। ਮੈਂ ਤੁਹਾਡੇ ਤੇ ਕੋਈ ਪ੍ਰੈਸ਼ਰ ਨਹੀਂ ਕਰਦੀ ਵੀ ਤੁਸੀਂ ਕਿਉਂ ਨਹੀਂ ਪਾਇਆ। ਠੀਕ ਹੈ, ਚੰਗੀ ਤਰ੍ਹਾਂ ਇਹਨੂੰ ਕਰੀਮੀ ਬਣਾ ਲਓ, ਮਿਕਸ ਕਰੋ ਇਹਨੂੰ ਚੰਗੀ ਤਰ੍ਹਾਂ।
ਸਾਈਡਾਂ ਤੋਂ ਚੱਕ ਚੱਕ ਕੇ। ਹੁਣ ਪਾਵਾਂਗੇ ਜੀ ਇਹਦੇ ਵਿੱਚ ਗ੍ਰੀਨ ਚਿੱਲੀ, ਕਿਉਂਕਿ ਕਿਸੇ ਨੂੰ ਸਪਾਈਸੀ ਪਸੰਦ ਹੁੰਦਾ। ਆਪਣੇ ਕੋਲ ਗ੍ਰੀਨ ਸੌਸ ਤਾਂ ਚਲੋ ਇਸ ਟਾਈਮ ਹੈ ਨਹੀਂ, ਤਾਂ ਆਪਾਂ ਨੇ ਵਿੱਚ ਪਾਤਾ। ਜਿਹਨੂੰ ਜਿੱਦਾਂ ਦੀ ਲੋੜ ਹੋਊ ਆਪਣਾ ਲੈ ਲਓ। ਇਹਨੂੰ ਕਰ ਦਾਂਗੇ ਜੀ ਆਪਾਂ ਨੇ ਫਿਲਹਾਲ ਸਾਈਡ ਤੇ, ਨੀ ਕਹਿ ਕੇ, ਨੀ ਕਹਿ ਕੇ ਇਸ ਕਰਕੇ because most important ਹੈਗੀ ਗੱਲ ਕਿ ਆਪਣੇ ਕੋਲ ਪਿਆਜ਼ ਤੇ ਸ਼ਿਮਲਾ ਮਿਰਚ ਪਈਆਂ ਹੋਈਆਂ ਜੀ, ਇਹਨਾਂ ਨੂੰ ਪਾਵਾਂਗੇ ਜੀ ਵਿੱਚ ਆਪਾਂ। ਠੀਕ ਕਰਾਂਗੇ ਜੀ ਇਹਨਾਂ ਨੂੰ ਮਿਕਸ ਇਸ ਦੇ ਵਿੱਚ, ਜਿੰਨਾ ਵੀ ਆਪਾਂ ਮਟੀਰੀਅਲ ਬਣਾਇਆ। ਤੇ ਫੇਰ ਭਾਈ ਜ਼ਰੂਰੀ ਆ ਜਿਹੜਾ ਭੁੱਲ ਗਏ ਸੀ, ਤੂੰ ਵੀ ਵਿੱਚ ਹੀ ਜਾ ਪਨੀਰ। ਕਰਾਂਗੇ ਜੀ ਇਹਨੂੰ ਵੀ ਮਿਕਸ। ਘੱਟੋ ਘੱਟ ਇਹਨੂੰ ਆਪਾਂ ਨੇ ਰੈਸਟ ਦੇਣੀ ਹੈ ਅੱਧੇ ਘੰਟੇ ਦੀ। ਕਿਉਂ? ਕਿਉਂਕਿ ਜਿੰਨਾ ਵੀ ਸਮਾਨ ਆ ਇਹਦੇ ਵਿੱਚ ਮਿਕਸ ਤਾਂ ਹੋ ਜਵੇ ਨਾ, ਹਨਾ, ਮਸਾਲੇ ਮਸੂਲੇ ਸਾਰਾ ਕੁਝ ਵਿੱਚ ਚੱਲ ਜਵੇ। ਇਸ ਕਰਕੇ ਆਪਾਂ ਇਹਨੂੰ ਅੱਧੇ ਘੰਟੇ ਦੀ ਦਵਾਂਗੇ ਜੀ ਰੈਸਟ। ਨਹੀਂ, ਨਹੀਂ, ਨਹੀਂ ਜੀ, ਇੱਥੇ ਆ। ਹੋ ਗਿਆ ਜੀ ਸਾਡਾ ਅੱਧਾ ਘੰਟਾ। ਓਕੇ, ਫਿਰ ਤੋਂ ਇਹਨੂੰ ਇੱਕ ਵਾਰੀ ਕਰ ਲਾਂਗੇ ਜੀ ਆਪਾਂ ਕਚਲਾ ਮਚਲਾ, ਸ਼ੁੱਧ ਪੰਜਾਬੀ ਜਿਹਨੂੰ ਕਹਿ ਦਿੰਦੇ ਆ ਕਚਲਾ ਮਚਲਾ। ਤੇ ਹੁਣ ਕੀ ਕਰਾਂਗੇ ਆਪਾਂ? ਮੋਸਟ ਇੰਪੋਰਟੈਂਟ ਗੱਲ, ਸਟਿੱਕ ਲਵਾਂਗੇ ਇੱਕ, ਕਰ ਦੋ ਪ੍ਰੋਸੈਸਿੰਗ ਭਾਈ ਸ਼ੁਰੂ ਇਸ ਤਰ੍ਹਾਂ ਦੇ ਵਿੱਚ ਪਾਉਣ ਦੀ, ਠੀਕ ਹੈ। ਇਸ ਤਰ੍ਹਾਂ ਵਿੱਚ ਇਹਦੇ ਭਰਾਂਗੇ ਆਪਾਂ। ਕੋਈ ਟੁੱਟ ਗਿਆ, ਨੋ ਇਸ਼ੂ, ਪਰ ਤੁਸੀਂ ਪਿਆਰ ਦੇ ਨਾਲ ਭਰਿਓ, ਠੀਕ ਹੈ, ਤਾਂ ਕਿ ਆਪਾਂ ਨੇ ਇੰਨੀ ਮਿਹਨਤ ਵੀ ਕਰੀ ਆ, ਖਰਾਬ ਵੀ ਨਾ ਹੋਵੇ। ਠੀਕ ਹੈ, ਆਪਾਂ ਪਹਿਲਾਂ ਇੱਕ ਇਹਦਾ ਬਣਾ ਕੇ ਦੇਖਦੇ ਹਾਂ ਜੀ। ਫਰਾਈ ਪੈਨ ਗਰਮ ਹੋ ਗਿਆ ਤੇ ਥੋੜਾ ਜਿਹਾ ਆਪਾਂ ਇਹਦੇ ਵਿੱਚ ਪਾਵਾਂਗੇ ਪਹਿਲਾਂ ਤਾਂ ਘੀ, ਨਹੀਂ, ਥੋੜਾ ਜਿਹਾ ਸਰੋਂ ਦਾ ਤੇਲ, ਠੀਕ ਹੈ। ਹੁਣ ਕਰਾਂਗੇ ਜੀ ਆਪਾਂ ਟਰਾਈ, ਕੀ ਕਹਿੰਦੇ ਨੇ ਇਹ, ਇਸ ਤਰ੍ਹਾਂ।
ਫਿਰ ਪਲਟ ਦਵਾਂਗੇ ਜੀ ਇਹਨਾਂ ਨੂੰ ਇਸ ਸਾਈਡ ਨੂੰ। ਫਿਰ ਥੋੜਾ ਜਿਹਾ ਲਗਾਵਾਂਗੇ ਜੀ ਇਹਨਾਂ ਨੂੰ ਘੀ। ਫਿਰ ਦਵਾਂਗੇ ਜੀ ਪਲਟ। ਦੇਖੋ, ਇੱਕ ਗਲਤੀ ਇਹ ਕਿ ਇਹ ਸ਼ੇਪ ਮੈਂ ਉਹ ਨਹੀਂ ਕਰੇ, ਇੱਕ ਸਾਈਡ ਨੂੰ ਨਹੀਂ ਕਰੇ, ਜਿੱਦਾਂ ਕਿ ਆਹ ਹੁਣ ਹੋ ਗਏ। ਆ ਹੁਣ ਹੋਣ ਲੱਗਿਆ, ਦੇਖੋ। ਚੰਗੀ ਤਰ੍ਹਾਂ ਇਹਨੂੰ ਕਰਨਾ ਆਪਾਂ ਨੇ। ਹੋ ਗਏ ਨਾ ਸਾਰੇ ਇੱਕ ਸਾਈਡ ਨੂੰ? ਤਾਂ ਹੀ ਕਹਿੰਦੇ ਨੇ have a patience, patience ਰੱਖਾਂਗੇ ਆਪਾਂ, ਤਾਂ ਹੀ ਕੋਈ ਗੱਲ ਬਣੂ। ਠੀਕ। ਹੁਣ ਆਪਾਂ ਇੱਕ ਪਲੇਟ ਦੇ ਵਿੱਚ ਇਹਨੂੰ ਦਵਾਂਗੇ ਜੀ ਕੱਢ। ਬਾਕੀ ਵੀ ਇਸ ਤਰ੍ਹਾਂ ਹੀ ਆਪਾਂ ਕਰਦੇ ਆਂ, ਫੇਰ ਮਿਲਦੇ ਆਂ, ਠੀਕ ਆ? ਫਟਾਫਟ ਸਾਰੇ ਬਣਾ ਦੇਵਾਂ ਮੈਂ, ਫਿਰ ਤੁਹਾਨੂੰ ਵੀ ਭੁੱਖ ਲੱਗੀ ਵੀ ਹੋਣੀ ਆ। ਦੇਖਦੇ ਆ ਫਿਰ ਲਾਸਟ ਵਿਊ। ਤੁਸੀਂ ਸੋਚਦੇ ਹੋਵੋਗੇ ਵੀ ਇਹ ਬਣਾ ਤਾਂ ਕਿਆ ਪਨੀਰ ਟਿੱਕਾ ਰਹੀ ਸੀ, ਆ ਕਿਆ ਆ ਗਿਆ? ਪਨੀਰ ਟਿੱਕਾ ਸਾਡਾ ਬਣ ਗਿਆ ਤੇ ਉਸ ਤੋਂ ਬਾਅਦ ਥੋੜੀ ਜਿਹੀ ਗ੍ਰੇਵੀ ਬਚੀ ਸੀ, ਉਹਨੂੰ ਵੀ ਆਪਾਂ ਨੇ ਥੋੜਾ ਜਿਹਾ ਲਗਵਾ ਲਿਆ ਜੀ ਸੇਕ। ਤੇ ਇਹ ਸਾਈਡ ਤੁਹਾਨੂੰ ਦਿਖਾਉਣੀ ਆ ਮੈਂ, ਹੋ ਗਏ ਜੀ ਸਾਡੀ ਤਿਆਰ, ਠੀਕ ਹੈ, ਦੋਨੇ ਪਲੇਟਸ, ਠੀਕ ਹੈ। ਹੁਣ ਆਪਾਂ ਇਹਦੇ ਪਰ ਥੋੜੀ ਥੋੜੀ ਡਾਲਾਂਗੇ ਜੀ ਗ੍ਰੇਵੀ ਆਹ, ਜਿੱਦਾਂ ਦੀ ਵੀ ਸਭ ਨੂੰ ਪਸੰਦ ਆ, ਆਪਾਂ ਥੋੜੀ ਪਾਵਾਂਗੇ ਕਿਉਂਕਿ ਆਲਮੋਸਟ ਸਭ ਨੂੰ ਥੋੜੀ ਜਿਹੀ ਹੀ ਪਸੰਦ ਹੁੰਦੀ ਆ, ਕੋਈ ਹੁੰਦਾ ਵਿੱਚ ਜਿਹਨੂੰ ਜ਼ਿਆਦਾ ਪਸੰਦ ਆ, ਇਸ ਕਰਕੇ ਆਪਾਂ ਥੋੜੀ ਜਿਹੀ ਪਾਵਾਂਗੇ। ਹੁਣ ਲੈ ਕੇ ਜਾਂਦੇ ਆ ਜੀ ਇਹਨੂੰ ਆਪਾਂ ਟੇਸਟ ਕਰਾਉਣ ਨੂੰ, ਕਿਉਂਕਿ ਮੇਨਲੀ ਗੱਲ ਐਦਾਂ ਹੈ ਵੀ ਟੇਸਟ ਕੀ ਕਹਿੰਦਾ ਹੈ ਜੀ ਇਹਨਾਂ ਦਾ। ਠੀਕ ਹੈ, ਚਲੋ ਜੀ ਫਿਰ ਹੁਣ ਆਪਾਂ ਅੰਦਰ ਮਿਲਦੇ, ਸਭ ਨੂੰ ਟੇਸਟ ਪਹੁੰਚ ਗਏ ਜੀ ਸਾਰਿਆਂ ਦੇ ਕੋਲ। ਹੋ ਗਈ ਜੀ ਇਹਨਾਂ ਦੀ good morning.
ਮੇਰੇ ਕੋਲ ਸਾਰਿਆਂ ਤੋਂ ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਆਹ ਦੇਖੋ ਜੀ, ਆਹ ਬੰਦਾ ਉੱਠ ਰਿਹਾ ਜੀ। ਮਿਲੋ ਜੀ ਸਾਡੀ ਸ਼ਿਵੀ ਜੀ ਨੂੰ। ਸਤਿ ਸ਼੍ਰੀ ਅਕਾਲ ਦੇ ਪੀਛ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆ ਗਿਆ ਜੀ, ਸਾਡੇ ਦੁਬਾਰੇ ਚ ਆ ਗਿਆ ਸਮਾਨ, ਪਤਾ ਨਹੀਂ ਕਿਆ ਕਿਆ, ਖੁਸ਼ਬੂ ਤਾਂ ਵਧੀਆ ਆ ਰਹੀ ਆ।
ਪਨੀਰ।
ਮੈਨੂੰ ਤਾਂ ਪਨੀਰ ਟਿੱਕਾ ਲੱਗਦਾ ਹੈ।
ਕੋਸ਼ਿਸ਼ ਤਾਂ ਉਹੀ ਕਰੀ ਆ ਬਣਾਉਣ ਦੀ।
ਹਾਂ, ਬਾਕੀ
ਸਮੈਲ
ਖਾ ਕੇ ਪਤਾ ਲੱਗੂਗਾ।
ਖਾ ਕੇ ਪਤਾ ਲੱਗੂਗਾ। ਪਲੇਟ ਉਹ ਤੁਹਾਡੀ ਆ ਸਾਡੀ। ਡੱਕੇ ਡੁੱਕੇ ਜੇ।
ਡੱਕੇ ਵਾਲੀ ਨਹੀਂ ਮੈਂ ਬਣਾਈ ਹੈਗੀ। ਐਦਾਂ ਹੀ ਬਣਾਈ ਆ।
ਜਾਂ ਦੋ ਚਮਚਾ ਦੋ।
ਚਮਚਾ ਤਾਂ ਦੋ ਭਾਈ। ਆ ਐਰੀਗਨੋ ਚਿਲੀ ਫਲੇਕਸ ਜੇ ਛਿੜਕਣੇ ਤਾਂ ਛਿੜਕ ਸਕਦੇ, ਸਪਾਈਸੀ ਕਰਨ ਨੂੰ ਮੈਂ ਨਾਰਮਲ ਜਿਹਾ ਹੀ ਰੱਖਿਆ ਟੇਸਟ।
ਵਾਹਿਗੁਰੂ।
ਸ਼ੁਭ ਨੂੰ ਸ਼ੁਭ ਨੂੰ ਤਾਂ ਰਹਿਣ ਦੋ।
ਸਤਨਾਮ। ਸਭ ਨੂੰ ਦੇ ਦੋ ਟਾਈਮ।
ਕਰਨ, ਪਹਿਲਾਂ ਪੁੱਤ ਖਾ ਕੇ ਦੇਖੀ ਦੀ ਹੁੰਦੀ ਆ, ਫੇਰ ਯੂਜ਼ ਕਰੀ ਦੀ ਆ।
ਇੱਧਰ ਤੇ
ਲੋੜ ਨਹੀਂ ਹੈਗੀ ਇਹਨਾਂ ਦੀ।
ਮੈਂ ਉਹੀ ਕਹਿਣੀ ਆ।
ਸਵਾਦ ਆ।
ਬਸ ਬਸ।
ਜਾਂ ਸੌਸ ਦੀ ਲੋੜ ਹੈਗੀ ਆ, ਨਹੀਂ ਪਾਉਣ ਦੀ ਲੋੜ ਹੈਗੀ ਜ਼ਿਆਦਾ।
ਸੌਸ ਤੇ ਪਾਉਣੀ ਆ।
ਇਹ ਪਨੀਰ ਟਿੱਕੇ ਹੀ ਬਣ ਗਿਆ ਤੇਰਾ ਜ਼ਿਆਦਾ ਨੂੰ। ਬਸ ਥੋੜੀ ਜਿਹੀ ਗ੍ਰੇਵੀ ਲੱਗੀ ਵੀ ਆ, ਉਹ ਜਿਹੜੇ ਦੋ ਰੋਟਾ ਆਂਚ ਕਰਦੇ ਆ ਇਹਨੂੰ।
ਗ੍ਰੇਵੀ ਵਾਲੀ ਵੀ ਤਾਂ ਖਾਂਦੇ ਆਪਾਂ, ਜਿਹੜੇ ਬੇਲਾ ਚੌਕ ਚ ਮਿਲਦਾ, ਮੈਂ ਪਾਪਾ ਨਾਲ ਖਾ ਕੇ ਆਈ ਸੀ ਗ੍ਰੇਵੀ ਵਾਲਾ, ਉਹ ਬਣਾਉਣ ਦੀ ਕੋਸ਼ਿਸ਼ ਕਰੀ ਸੀ ਮੈਂ। ਇੱਕ ਤਾਂ ਆਪਾਂ ਸੁੱਕਾ ਖਾਂਦੇ ਆ।
ਮੈਂ ਤਾਂ ਸੁੱਕਾ ਹੀ ਖਾਧਾ ਜਰਾ।
ਅੱਛਾ, ਇਹ ਐਨੂੰ ਤਾਂ ਦੇ ਦੋ, ਦੇਖੀ ਮਰ ਜਿਓ ਕੁੜੀਓ।
ਬਹੁਤ ਸਵਾਦ ਆ।
ਪੀਰ।
ਪੀਚ।
ਲੈ, ਹਲੇ ਨਹੀਂ ਦੇਖਣਾ। ਕਿਆ ਖਾਂਦੀ ਹੈ? ਇਹ ਪਾਤਾ ਚੱਕ ਤਾ ਲੈ।
ਉਰੇ ਆ।
ਕਰਤਾ ਕਰਤਾ ਉਹੀ ਕੰਮ ਜਿੱਤੋਂ ਮੈਂ ਡਰਦਾ ਸੀ।
ਇਹ ਕੰਨ ਮੰਗਣ ਕਰਦੀ ਆ।
ਦੱਸ।
ਕੋਈ ਨਾ, ਹੁਣ ਕੀ ਹੋ ਗਿਆ?
ਹਾਏ ਹਾਏ, ਇਹ ਬੁੱਬ, ਕੋਈ ਨਾ, ਸੌਰੀ ਕਹਿ ਦੇ ਮੰਮਾ ਨੂੰ, ਫਿਰ ਆਪੇ ਹੱਸ ਜੂਗੀ। ਸੌਰੀ ਵੀ ਨਹੀਂ ਕਹਿਣੀ ਅਸੀਂ, ਇੰਨੀ ਗੰਦੇ ਹੋ ਗਏ ਅਸੀਂ, ਹਨਾ ਬੁੱਬ?
ਹਜੇ ਅਸੀਂ ਸੁੱਤੇ ਉੱਠੇ ਆ, ਸਾਡੀ ਬੈਟਰੀ ਹੌਲੀ ਹੌਲੀ ਚਾਰਜ ਹੋਣੀ।
ਜਾਂ ਹਰੀ ਮਿਰਚ ਆਈ ਨਾ ਮਿਰਚ ਆਹ।
ਸਵਾਦ ਆ ਗਿਆ।
ਸੌ ਰੁਪਏ ਝੂਟਾ ਆਇਆ, ਨੀਂਦ ਵੀ ਗਈ ਨਾਲ।
ਪਨੀਰ ਟਿੱਕਾ ਦਾ ਵਿੱਕੀ ਦਾ ਫੇਵਰੇਟ ਆ।
ਹਾਂ।
ਘਰ ਵਾਲੀ ਚੀਜ਼ ਯਾਰ ਵਧੀਆ ਹੈ।
ਤਾਂ ਹੀ ਗਲਤੀ ਹੋ ਗਈ ਮਾਂ ਵੀ ਉਹ ਪਲੇਟ ਜ਼ਿਆਦਾ ਬੜੀ ਸੀ।
ਐ ਨਹੀਂ ਕਰੀਦਾ ਹੁੰਦਾ।
ਵੀ ਜੇ ਸੰਦੀਪ ਉਧਰ ਆ ਸ਼ਿਫਟ ਹੋ ਜਾਵੇ।
ਯਾਰ ਘਰ ਦੀ ਚੀਜ਼ ਨਾ ਨਹੀਂ, ਘਰ ਦੀ ਚੀਜ਼ ਜ਼ਿਆਦਾ ਸਵਾਦ ਹੁੰਦੀ ਆ।
ਬਸ ਖਾ ਲਓ।
ਦੇਖ ਲਓ, ਕੁਛ ਵੀ ਬਣਾ ਲਓ, ਕੁਛ ਵੀ। ਆਪਾਂ ਜਿਵੇਂ ਕਹਿ ਦਿੰਦੇ ਆ ਬਾਹਰ ਦਾ ਤਲਿਆ ਵਾ ਆਇਆ ਆਇਆ, ਘਰ 'ਚ ਵੀ ਜੋ ਮਰਜ਼ੀ ਬਣਾ ਲਓ, ਜ਼ਿਆਦਾ ਚੀਜ਼ ਸਵਾਦ ਲੱਗਦੀ ਆ।
ਪਰ ਲੂਣ ਮਿਰਚ ਸਹੀ ਹੋਣਾ ਚਾਹੀਦਾ, ਸਾਰਾ ਕੰਮ ਉਹਦਾ ਹੀ ਹੈ।
ਹਾਂ, ਇਹ ਗੱਲ ਤਾਂ
ਪਰ ਮੇਰਾ ਛੱਡਣ ਨੂੰ ਜੀ ਨਹੀਂ ਕਰਦਾ।
ਮੈਨੂੰ ਪਤਾ ਹੀ ਆ।
ਮੈਂ ਕਿੰਨਾ ਕੁ ਮੁੱਲ ਪਨੀਰ ਖਾਣੀ ਖਾਦਾ, ਦੇਖਿਆ ਤੁਸੀਂ ਮੈਨੂੰ ਕਦੇ ਪਨੀਰ ਟਿੱਕਾ?
ਮੁੱਲ ਤਾਂ ਨਹੀਂ ਸੀ ਇਹ।
ਲੈ ਫੜ।
ਨਹੀਂ, ਉਹ ਮੈਂ ਤੁਹਾਨੂੰ ਕਹਿੰਦੀ ਆ, ਤੁਸੀਂ ਪਨੀਰ ਟਿੱਕਾ ਖਾਂਦੇ ਹੁੰਦੇ ਹੋ, ਮੈਂ ਖਾਂਦੀ ਦੇਖ।
ਲੈ ਤਾਂ ਮੈਂ ਥੋੜਾ ਜਿਹਾ ਲੈ।
ਨਹੀਂ ਨਹੀਂ, ਜਾਸਮੀਨ ਨੇ ਵੀ ਖਾਣਾ ਹੋਣਾ।
ਹੋਰ ਕੀ, ਮੈਂ ਸਾਰੇ ਹੀ ਪਾ ਲਿਆ ਉੱਧਰ ਤੇ, ਉੱਧਰ ਕੁਛ ਨਹੀਂ ਹੈ ਹੁਣ।
ਚਲ ਕੋਈ।
ਜਾਸਮੀਨ ਇੰਨਾ ਹੈਲਥੀ ਨਹੀਂ ਖਾਈਦਾ ਤਾਂ ਮੋਟੀ ਹੋ ਜਾਣਾ, ਰਹਿਣ ਦੇ।
ਹੈ ਮੈਂ ਇੰਨੀ ਦਾ ਮਿਹਨਤ ਕਰੀ
ਵਾਹ ਬਸ ਤੇਰੇ।
ਹਾਂ,
ਆ, ਥੋੜਾ ਜਿਹਾ ਟੇਸਟ ਕਰਨਾ ਮੇਰਾ ਵੀ ਹੱਕ ਆ, ਮੈਨੂੰ ਵੀ ਪਤਾ ਲੱਗੇ। ਬਾਅਦ ਚੋਂ ਕਰਦੀ ਆ ਮੈਂ ਤਸੱਲੀ ਨਾਲ।
ਖਾਣਾ ਜ਼ਰੂਰੀ ਆ, ਆਪਣੇ
ਤਸੱਲੀ ਨਾਲ।
ਹਾਂ ਹਾਂ, ਟੇਸਟ ਤਾਂ ਉਹ ਨਾਲੇ ਮਾਸੀ ਇਹ ਤਾਂ ਘਰ ਬਣਾਈ ਆ ਨਾ, ਗੱਲ ਇਹ ਵੀ ਆ।
ਹੱਥ ਦੀ ਚੀਜ਼ ਬਣੀ ਹੋਈ ਜ਼ਰੂਰੀ ਨਹੀਂ ਹੈਗਾ।
ਹੂੰ।
ਤਾਂ ਹੀ ਤਾਂ ਮੇਰਾ ਖਾਣ ਨੂੰ ਜੀ ਕਰਦਾ।
ਹਾਏ ਹਾਏ, ਲੈ ਲੈ, ਨਾਲ ਚਾਚੇ ਨੂੰ ਕਾਤੇ ਮਾਸੀ ਆਈ ਦੇਖੀ ਜਾਂਦੀ ਇਹਨਾਂ ਨੇ।
ਬਸ।
ਬਸ ਕਰ ਕਰਨ ਨਾ ਨਾ ਪਾ।
ਚਾਚਾ ਕਹਿੰਦਾ ਤੇਰਾ ਵੀ ਤੂੰ ਪਨੀਰ ਖਾਣਾ।
ਹੂੰ
ਮੈਂ ਕਿਹਾ ਵੀ ਮੇਰਾ ਖਾਣ ਨੂੰ ਜੀ ਕਰਦਾ,
ਆ ਲੈ ਪੁੱਤ।
ਹੂੰ
ਘਰ ਦਾ ਸਮਾਨ ਬਣਿਆ ਹੋਇਆ, ਜਦ ਇਹ ਪਨੀਰ ਟਿੱਕਾ ਲਾਉਂਦੇ ਮੈਂ ਨਹੀਂ ਖਾਂਦੀ।
ਹੂੰ ਹੂੰ।
ਇਹ ਤਾਂ ਜਦੇ ਕਹਿ ਦਿੰਦੀ ਆ ਇਹਨੂੰ, ਇਹ ਪਤਾ ਕੀ ਕਹਿੰਦੀ, ਨਵਾਂ ਪਨੀਰ ਟਿੱਕਾ ਲੈ ਲੈਂਦੇ।
ਉਹ ਬਹੁਤ ਬੜੇ ਬੜੇ ਪੀਸ ਹੁੰਦੇ ਆ।
ਮੈਂ ਪਨੀਰ ਟਿੱਕਾ ਨਹੀਂ ਖਾਣਾ, ਇਹਨੂੰ ਪਤਾ ਵੀ ਇਹਦੇ ਚੋਂ 75% ਤਾਂ ਮੈਂ ਹੀ ਖਾਣਾ, 25% ਮੇਰੇ ਪੱਲੇ ਪੈਣਾ, ਇਹਨੂੰ ਪਤਾ ਹੈਂ। ਮੈਨੂੰ ਤਾਂ ਮਲਾਈ ਜੇਬ ਬਣਾ ਦੇ, ਮਲਾਈ ਜੇਬ ਫੁੱਲ ਪਲੇਟ ਕਰਾ ਲਿਓ, ਫੁੱਲ ਪਲੇਟ। ਪਨੀਰ ਟਿੱਕਾ ਕਿੱਥੇ ਖਾਣਾ ਫਿਰ? ਇਹਨੂੰ ਪਤਾ ਵੀ ਉਹ ਫੁੱਲ ਦੀ ਫੁੱਲ ਮੈਂ ਹੀ ਖਾਊਂਗੀ।
ਕਦੀ ਖਾਧੀ ਹੋਈ ਹੈ ਦੱਸਿਓ?
ਚੱਲ ਜੱਦੀ ਵੀ ਖਾਧੀ ਵੀ ਐ।
ਤੁਸੀਂ ਤਾਂ ਵਿੱਚ ਨੂੰ ਜਾ ਕੇ ਖਾ ਵੀ ਆਏ।
ਇਹਨੂੰ ਹੁਣ ਸਵਾਦ ਲੱਗਿਆ ਰੀਤ ਨੂੰ, ਆਦੇ ਹੁਣ ਲੱਗੀ ਜਾਂਦੀ ਹੈ।
ਨਹੀਂ, ਕਿਆ ਚੀਜ਼ ਦੀ ਗੱਲ ਕਰਦਾ ਹੈ?
ਜਿਹੜੀ ਤੁਹਾਨੂੰ ਮੈਂ ਲਿਆ ਕੇ ਦਿੰਦੀ ਹੁੰਦੀ ਆ ਮਲਾਈ ਚਾਂਪ।
ਓਹੋ, ਉਹ ਵੀ ਬਣਾਵਾਂਗੇ ਆਪਾਂ ਕਿਸੇ ਦਿਨ।
ਹਾਂ,
ਚਲੋ ਠੀਕ ਆ, ਇਹਨਾਂ ਨੇ ਨਿਬੇੜ ਦੇਣਾ ਜੀ, ਫਟਾਫਟ ਖਾ ਲਈਏ। ਓਕੇ ਫੇਰ ਬਾਏ ਬਾਏ, ਬੂਬੂ ਬਾਏ ਕਰ ਦੇ ਕਿ ਕੱਲ ਨੂੰ ਮਿਲਾਂਗੇ। ਇੱਕ
ਕਿੰਨਾ ਕੁ ਸਵਾਦ ਆ, ਕਿੰਨਾ ਕੁ ਸਵਾਦ ਆ ਦੱਸ ਕਿ ਬਹੁਤ ਸਵਾਦ ਆ,
ਜਮੀ ਕਰਦੇ ਜਮੀ
ਆਏਂ ਕਰ ਦੇ, ਆਏਂ ਕਰ ਦੇ।
ਕਿ ਬਹੁਤ ਸਵਾਦ।
ਜਮੀ।
ਦੀਦੀ ਤੇ number.
Okay, bye bye.